ਸਵਾਗਤ ਆ ਦੋਸਤੋ Kirpa Dairy Farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨੰਬਰਾਂ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਦੋਸਤੋ ਪਿੰਡ ਦੇਵੀ ਵਾਲਾ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਬਾਈ ਨੂੰ ਫਰੀਦਕੋਟ, ਗੁਰੀ ਡੇਅਰੀ ਫਾਰਮ ਤੋਂ ਬਣਾ ਰਹੇ ਹਾਂ। ਬਾਈ ਕੋਲ ਤਿੰਨ ਨਗ ਆ, ਤਿੰਨੇ ਨਗ ਦੋਸਤੋ ਸੂਏ ਸਵਾਏ, ਸੱਜਰਾ, ਤੋਕੜ, ਸਾਰੇ ਤਰ੍ਹਾਂ ਦੇ ਨਗ ਮਿਲ ਜਾਣਗੇ। ਮਗਰ ਦੋਸਤੋ ਵੱਛੀ ਵੀ ਮਿਲ ਜੂਗੀ ਤੇ ਮੁੱਲ ਵੀ ਬਾਈ ਦੱਸਦਾ ਵੀ ਆਪਾਂ ਛੋਟੇ ਛੋਟੇ ਕਰਨੇ ਆ, ਲਾਸਟ ਤੱਕ ਬਣੇ ਰਹੋ। ਪਰ ਜਿਹੜੇ ਮੁੱਲ ਦੋਸਤੋ ਹੋਣ ਵਾਲੇ ਫਿਕਸ ਹੀ ਕਰਨੇ ਤੇ ਕਿਉਂਕਿ ਮੁੱਲ ਬਾਈ ਨੇ ਕਰਨੇ ਜਾਇਜ਼। ਗੱਲਾਂ ਬਾਤਾਂ ਡਿਟੇਲ ਪੂਰੀ ਆਪਾਂ ਬਾਈ ਤੋਂ ਲੈ ਦਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਆ ਜੀ ਬਾਈ, ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਹਾਂ। ਸਤਿ ਸ੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਠੀਕ ਹੈ, ਮੋਬਾਈਲ ਨੰਬਰ ਬੋਲੀ ਬਾਈ।
ਹਾਂਜੀ, ਛਿਆਸੀ ਨੌ ਨੱਬੇ ਸਤੱਤਰ ਨੌ ਇਕਹੱਤਰ ਬਾਈ।
ਠੀਕ ਆ, ਨੰਬਰ ਦੋਸਤੋ ਬਾਈ ਦਾ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ। ਸ਼ੁਰੂ ਕਰ ਲਈਏ ਵੀ ਇੱਕ ਨੰਬਰ ਬਈ ਇਧਰਲੇ ਪਾਸੇ।
ਇਹਨੂੰ ਬਾਈ ਮੰਨ ਕੇ ਚੱਲ ਹਫਤਾ ਹੋ ਗਿਆ ਸੂਈ ਨੂੰ, ਵੱਛੀ ਆ ਮਗਰ ਬਾਈ, ਦੂਜਾ ਸੂਆ ਸੂਈ ਆ, ਜਰਸੀ ਕ੍ਰੋਸ, ਅਗਲਾ ਜਰਸੀ ਮੰਨ ਲਵੇ, ਸਾਹੀਵਾਲ ਮੰਨ ਲਵੇ।
ਠੀਕ ਆ, ਠੀਕ ਆ, ਹੂੰ
ਠੀਕ ਆ, ਵੱਛੀ ਆ ਬਾਈ ਇਹਦੇ ਮਗਰ, ਦਸ ਕਿਲੋ ਦੁੱਧ ਚੋਣ ਵਾਲਾ ਬਾਈ, ਜਿਹੜਾ ਆਪਣਾ ਮੰਨ ਕੇ ਚੱਲ ਇੱਥੇ ਆਪਾਂ ਚਵਾ ਕੇ ਦੇਵਾਂਗੇ।
ਠੀਕ ਆ,
ਆਪਣੇ ਨਾਲ ਕੋਈ ਨੌ ਕਿਲੋ ਤੇ ਸੌਦਾ ਕਰ ਲੇ, ਭਾਵੇਂ ਦਸ ਤੇ ਕਰ ਲੇ, ਦਸ ਕਿਲੋ ਆ ਕੇ ਦਸ ਹੀ ਚਵਾ ਕੇ ਦੇਵਾਂਗੇ।
ਠੀਕ ਆ, ਭਾਵੇਂ ਅਗਲਾ ਦੋ ਡੰਗ ਚੋਲੇ।
ਦੋ ਦੇ ਵੀ ਬਾਈ ਚਾਰ ਚੋਵੇ ਅਗਲੇ ਨੇ ਪੈਸੇ ਲਾਉਣੇ ਆ।
ਠੀਕ ਆ, ਸਹੀ ਹੈ।
ਹਾਂ, ਤੇ ਬਾਈ ਮੰਨ ਕੇ ਜੇਰ ਦੀ ਫੁੱਲ ਗਰੰਟੀ ਆ।
ਤੇ ਜੇਰ ਜੂਰ?
ਇਹ ਨਾ ਬਾਈ ਆਪਣੇ ਕੋਲੇ ਵੈੜ ਰਾਤ ਆਈ ਆ, ਥੋੜਾ ਜਿਹਾ ਥਣਾ ਨੂੰ ਮੂੰਹ ਮੈਨੂੰ ਭੁਲੇਖਾ ਲੱਗਿਆ, ਮੈਂ ਤਾਂ ਕਰਕੇ ਆਪਾਂ ਦੱਸਣ ਲੱਗੇ ਆ, ਨਹੀਂ ਮੈਂ ਵੀ ਵੀਡੀਓ ਤੇ ਹੀ ਲਈ ਸੀ ਬਾਈ, ਵੀਡੀਓ ਤੇ ਹੀ ਗਾਂ ਆਈ ਆ।
ਠੀਕ ਆ, ਠੀਕ ਆ,
ਠੀਕ ਆ, ਆਪਾਂ ਉਹ ਬੰਦੇ ਦਾ ਮੰਨ ਕੇ ਚਲੋ ਵੀ ਚੈਨਲ ਦਾ ਨਾਮ ਨਹੀਂ ਦੱਸਦੇ, ਵੀ ਆਪਾਂ ਵੀਡੀਓ ਤੇ ਹੀ ਗਾਂ ਲਈ ਆ, ਵੀਡੀਓ ਤੇ ਹੀ ਆਈ ਹੈਗੀ ਆਪਣੇ ਕੋਲੇ।
ਠੀਕ ਆ, ਠੀਕ ਆ,
ਤੇ ਇਹਦੇ ਮੰਨ ਕੇ ਚੱਲ ਵੀ ਦਸ ਕਿਲੋ ਦਾ ਸਹੀ ਚੋਣ ਵਾਲਾ, ਮੂੰਹ ਮਾਰਦੀ ਥੋੜਾ ਜਿਹਾ ਥਣਾ ਨੂੰ, ਭਾਅ ਵੱਛੀਆਂ ਵਾਲਾ ਹੀ ਆ ਬਾਈ ਇਹਦਾ।
ਅੱਛਾ, ਠੀਕ ਆ, ਤੇ
ਹਾਂ, ਕਿਉਂਕਿ ਮੰਨ ਕੇ ਚੱਲ ਜਿਹਨੇ ਮੰਨ ਕੇ ਚੱਲ ਆਪਦੇ ਇਹਦੇ ਨੱਕ 'ਚ ਕੋਈ ਕੰਡਾ ਕੁੰਡਾ ਪਾ ਕੇ ਰੱਖਣੀ ਆ ਘਰੇ, ਅਗਲਾ ਮੰਨ ਕੇ ਚੱਲ ਤੈਨੂੰ ਵੀ ਪਤਾ ਵੱਛੀਆਂ ਨਾਲੋਂ ਸਸਤੇ ਮੁੱਲ 'ਚ ਆਪਾਂ ਵਹਿੜ ਦੇ ਦੇਣੀ ਆ ਬਾਈ, ਅਗਲਾ ਆਪਦੀ ਰਾਖੀ ਰੁਖੀ ਕਰ ਲੂ।
ਠੀਕ ਆ,
ਸੀਲ ਠੰਡੀ ਦੀ ਤਾਂ ਬਾਈ ਅੰਤ ਹੀ ਕੋਈ ਨਹੀਂ, ਵੱਛੀ ਛੱਡਣੀ ਛੱਡ ਲਵੇ, ਨਹੀਂ ਛੱਡਣੀ ਨਾ ਛੱਡੇ ਬਾਈ। ਲੈ ਹਾਂ, ਭਾਵੇਂ ਘੰਟਾ ਬੈਠਾ ਰਹੀਂ ਥੱਲੇ, ਐ ਨਹੀਂ ਵੀ ਬਾਈ ਪੈਰ ਪੱਟ ਜੂ।
ਠੀਕ ਆ, ਠੀਕ ਆ। ਤੋਰ ਦੀ ਮੜਾ ਗੇੜਾ ਕਢਾ ਦੀ। ਤੇ ਮੁੱਲ ਕੀ ਰਹੂਗਾ ਇਹਦਾ?
ਬਾਈ ਯਾਰ ਮੁੱਲ ਤਾਂ ਮੰਨ ਕੇ ਚੱਲ ਵੀ ਵੱਛੀ ਵੀ ਨਹੀਂ ਦੇਣੀ ਕਿਸੇ ਨੇ ਇੰਨੇ ਦੀ, ਚੌਦਾਂ ਹਜ਼ਾਰ ਦੀ ਵੈੜ ਦੇਣੀ ਆ ਮੁੱਲ ਕਰਾਉਣ ਨੂੰ, ਜਿੰਨਾ ਅਗਲਾ ਮਰਜ਼ੀ ਕਰਾ ਲਵੇ।
ਅੱਛਾ,
ਦੁੱਧ ਦਸ ਕਿੱਲੋ ਬਾਈ ਚਵਾ ਕੇ ਦਵਾਂਗੇ ਦੋਨੇ ਟਾਈਮ।
ਠੀਕ ਆ।
ਹਾਂ,
ਲਓ ਦੋਸਤੋ, ਪਹਿਲੇ ਨੰਬਰ ਤੇ ਹੀ ਸ਼ੁਰੂਆਤ ਕਰਤੀ, ਸਿੱਧਾ ਮੰਨ ਕੇ ਚੱਲੋ ਵੀ ਭਾਅ ਵੀ ਉਹੋ ਜਿਹਾ ਕਰਤਾ ਬਾਈ ਨੇ, ਚੌਦਾਂ ਹਜ਼ਾਰ ਚ ਬਾਈ ਦੱਸਦਾ ਵੀ ਦਸ ਕਿੱਲੋ ਤੋਂ।
ਆਹ ਵੇਖ ਲੈ ਬਾਈ, ਆਹ ਉੱਤੇ ਰੱਸਾ ਛੱਡਤਾ, ਆਹ ਥੱਲੇ ਬਹਿ ਗਿਆ ਬਾਈ।
ਠੀਕ ਆ, ਸਹੀ ਆ।
ਹਾਂ, ਐ ਨਹੀਂ ਮੰਨ ਕੇ ਚੱਲ ਮਾਰ ਜੂ ਘੂਰ ਜੂ, ਜਿਵੇਂ ਅਗਲਾ ਮਰਜ਼ੀ।
ਲਓ ਦੋਸਤੋ, ਠੀਕ ਆ, ਬਣਦੀ ਬਾਈ, ਕੋਈ ਗੱਲ ਨਹੀਂ। ਲਓ ਦੋਸਤੋ, ਬਾਈ ਨੇ ਰੱਸਾ ਛੱਡ ਕੇ ਤੁਹਾਨੂੰ ਦਿਖਾਈ ਦਿੱਤੀ ਤੇ ਚੌਦਾਂ ਲੀਟਰ ਸੌਰੀ ਚੌਦਾਂ ਹਜ਼ਾਰ ਇਹਦਾ ਮੁੱਲ ਆ, ਦਸ ਲੀਟਰ ਦੁੱਧ ਹਾਜ਼ਰ ਆ ਤੇ ਪਲੱਸ ਪੁਆਇੰਟ ਇਹਦਾ ਇਹ ਆ ਮਗਰ ਇਹਦੇ ਵੱਛੀ ਆ। ਇੰਨੇ 'ਚ ਦੋਸਤੋ ਤੁਹਾਨੂੰ ਦੋ ਨਗ ਮਿਲ ਜਾਣੇ ਆ ਤੇ ਮਗਰ ਵੱਛੀ ਮਿਲ ਜਾਣੀ ਹੈ। ਵੱਛੀ ਵਾਲੀ ਦੀ ਵੈਸੇ ਜ਼ਿਆਦਾ ਡਿਮਾਂਡ ਰਹਿੰਦੀ ਹੈ ਸਾਰੀਆਂ ਸੂਈਆਂ ਸਵਾਈਆਂ ਦੀ। ਮੁੱਲ ਵੀ ਜਾਇਜ਼ ਆ, ਝੋਨੇ ਦਾ ਸੀਜ਼ਨ ਚੱਲਦਾ, ਕਿਸੇ ਨੇ ਥੋੜ੍ਹੇ ਪੈਸੇ ਲਾਉਣੇ ਤੇ ਉਹ ਨਗ ਤੁਹਾਨੂੰ ਮਿਲ ਜਾਣਗੇ। ਬਾਕੀ ਨੰਬਰ ਸਕਰੀਨ 'ਤੇ ਰਹੂਗਾ, ਬਾਈ ਨਾਲ ਸੰਪਰਕ ਕਰ ਲਓ। ਤੇ ਇੱਕ ਗੱਲ ਐਡ ਕਰਕੇ ਬਾਈ, ਮਾੜਾ ਜਿਹਾ ਆਪਣਾ ਫੋਨ 'ਤੇ ਸਮਾਂ ਦਿਖਾ ਦੀ, ਵੀਡੀਓ ਬਣਾਉਣ ਦਾ ਸਮਾਂ ਜ਼ਰੂਰ ਦਿਖਾਵਾਂਗੇ ਤਾਂ ਕਿ ਤੁਹਾਨੂੰ ਦੇਖਣ ਵਾਲਿਆਂ ਨੂੰ ਜੱਜਮੈਂਟ ਹੋ ਜੇ ਹਵਾਨਿਆਂ ਤੋਂ ਵੀ ਸ਼ਾਮ ਦੀ ਚਵਾਈ 'ਚ ਸਮਾਂ ਬਾਕੀ ਆ।
ਬਾਰਾਂ ਵੱਜ ਕੇ ਅਠਤਾਲੀ ਮਿੰਟ ਬਾਈ।
ਅੜਤਾਲੀ ਮਿੰਟ ਹੋ ਗਏ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਸ਼ਾਮ ਨੂੰ ਇਹਨੇ ਹਵਾਨਾ ਕਿੰਨਾ ਤਿਆਰ ਕਰਨਾ ਗਾ। ਦੋ ਨੰਬਰ ਵੱਲ ਮਾਰ ਗਏ ਨਿਗਾਹ।
ਹਾਂ ਬਈ, ਦੋ ਨੰਬਰ ਬਈ।
ਬਾਈ ਤੋਕੜ ਵੈੜ ਆ, ਬਾਈ ਤੇਈ ਦਿਨ ਹੋ ਗਏ ਬਣੀ ਨੂੰ।
ਠੀਕ ਆ। ਹੂੰ
ਦੁੱਧ ਸਹੀ ਜਿਹੜਾ ਚੋਣ ਵਾਲਾ ਬਾਈ ਇਹਦੇ ਥੱਲੇ ਅੱਠ ਕਿਲੋ ਆ, ਸੱਤ ਕਿਲੋ ਤੇ ਸੌਦਾ ਕਰ ਲੈ, ਸੀਲ ਠੰਡੀ ਦਾ ਅੰਤ ਕੋਈ।
ਹੂੰ ਠੀਕ ਆ, ਸਹੀ ਹੈ। ਕਿੰਨਵਾਂ ਸੂਆ ਸੂਈ ਵੀ ਆ?
ਦੂਜਾ ਬਾਈ।
ਦੂਜਾ, ਠੀਕ ਆ। ਤੋਰ ਦੀ ਮਾੜਾ ਥਣ ਦੋਸਤੋ ਤੁਸੀਂ ਚੈੱਕ ਕਰ ਰਹੇ, ਥਣਾਂ ਦੀ ਓਕੇ ਵੈਸੇ ਇਹਦੇ?
ਮੈਂ ਨਾ ਬੇਚੈਨ ਹੋ ਕੇ ਆ ਜੇ ਬਾਈ, ਸੀਲ ਠੰਡੀ ਦੀ ਫੁੱਲ ਗਰੰਟੀ, ਥਣਾਂ ਦੀ ਫੁੱਲ ਗਰੰਟੀ।
ਠੀਕ ਆ, ਠੀਕ ਆ। ਲਓ ਦੋਸਤੋ, ਸੀਲ ਠੰਡੀ ਆ, ਜਾਤ ਕੁਆਲਿਟੀ ਵੀ ਚੰਗੀ ਆ, ਤੋਕੜ ਆ ਦੋਸਤੋ ਇਹ।
ਹਾਂ
ਬਾਈ ਦਾ ਵੀ ਸੀਮਨ ਵੀ ਇਹਦੇ ਲੱਗਿਆ ਹੋਇਆ ਹੈਗਾ, ਪਰ ਤੁਸੀਂ ਖਾਲੀ ਮੰਨ ਕੇ ਸੌਦਾ ਕਰੋ ਕਿਉਂਕਿ ਹਜੇ ਦੇਣੀ ਥੋੜੇ ਹੋਏ ਆ, ਨਾ ਤਾਂ ਉਹ ਝੱਕ ਪਾ ਆਉਂਦੀ ਅੱਗੇ। ਦੋਸਤੋ ਤੁਹਾਡੀ ਸੇਵਾ ਸੰਭਾਲ ਆ ਵੀ ਅੱਗੇ ਜੇ ਤੁਹਾਡੀ ਕਿਸਮਤ ਆ ਗੱਭਣ ਰਹਿੰਦੀ, ਪਰ ਦੱਸਣਾ ਅਗਲੇ ਦਾ ਫਰਜ਼ ਆ।
ਬਾਕੀ ਬਾਈ ਬਿਊਟੀ ਬਹੁਤ ਆ ਵੈੜ ਦੀ, ਸੋਹਣੀ ਬਹੁਤ ਹੈਗਾ।
ਠੀਕ ਆ। ਦੁੱਧ ਦੀ ਜੱਜਮੈਂਟ ਦੋਸਤੋ ਹੁਣ ਤੁਸੀਂ ਲਾਉਣੀ ਹੈ ਇਹਦੀ, ਕਿਉਂਕਿ ਸ਼ਾਮ ਦੀ ਚਵਾਈ 'ਚ ਵੀ ਤੁਹਾਨੂੰ ਆਪਾਂ ਸਮਾਂ ਵੀ ਦਿਖਾਇਆ, ਉਸ ਹਿਸਾਬ ਨਾਲ ਆਈਡੀਆ ਲਾ ਸਕਦੇ ਹੋ। ਦੁੱਧ ਬਾਈ ਦੱਸਦਾ ਵੀ ਅੱਠ ਲੀਟਰ, ਸੱਤ ਲੀਟਰ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਹੋ। ਮੁੱਲ ਬਾਈ ਇਹਦਾ ਕੀ ਰਹਿਣਾ ਲੱਗਾ?
ਸਤਾਰਾਂ ਹਜ਼ਾਰ ਰੁਪਈਆ ਬਾਈ।
ਮੁੱਲ ਦੋਸਤੋ ਇਹਦਾ ਸਤਾਰਾਂ ਹਜ਼ਾਰ ਰੁਪਏ, ਲੈਣ ਦੇਣੀ ਹੈ ਨਾ?
ਬਸ ਲੈਣ ਦੇਣੀ ਆ ਬਾਈ, ਛੋਟ ਛੱਪਾ ਮਸ ਕਰ ਦਾਂਗੇ ਵੀ, ਐ ਨਹੀਂ ਵੀ ਕੋਈ ਹਜ਼ਾਰ ਕਹਿ ਦੂਗਾ ਬਾਈ ਹਜ਼ਾਰ ਛੱਡ ਦੇ, ਜਮਾਂ ਨਹੀਂ ਛੱਡਿਆ ਨਾ ਬਾਈ।
ਠੀਕ ਆ।
ਹਾਂਜੀ ਬਾਈ,
ਲਓ ਦੋਸਤੋ, ਮੁੱਲ ਬਾਈ ਦਾ ਫਿਕਸ ਜੀ ਹੈ, ਪਰ ਜਾਇਜ਼ ਆ, ਸਿਰਫ ਮਾਨਤਾ ਨਹੀਂ ਹੋਣਾ, ਉਹ ਵੀ ਮਾੜਾ ਮੋਟਾ।
ਇੰਨੇ ਦੀ ਤਾਂ ਬਾਈ ਕਿਸੇ ਨੇ ਅਸਰ ਵੱਛੀ ਵੀ ਨਹੀਂ ਦੇਣੀ।
ਠੀਕ ਆ। ਸੋਹਣਾ ਗੁਲਾਬੀ ਥਣ ਲੱਗਿਆ ਹੋਇਆ, ਤੁਹਾਨੂੰ ਇੱਧਰਲੇ ਪਾਸੇ ਦੀ ਆਪਾਂ ਦਿਖਾਤਾ।
ਹਾਂ
ਇੱਕ ਨੰਬਰ ਵੱਲ ਅੱਜ ਗਿਆ ਨਿਗਾਹ ਮਾਰ ਗਈ ਬਈ।
ਸਾਹੀਵਾਲ ਵੈੜ ਬਾਈ ਅੱਜ ਤੀਜਾ ਦਿਨ ਸੂਈ ਨੂੰ ਆ, ਸੀਲ ਠੰਡੀ ਦੀ ਫੁੱਲ ਗਾਰੰਟੀ, ਦਸ ਕਿਲੋ ਦੁੱਧ ਆ ਬਾਈ ਜਿਹੜਾ ਚੋਣ ਵਾਲਾ ਆ।
ਠੀਕ ਆ। ਹੂੰ
ਬੱਚਾ ਖੜਾ ਅੱਗੇ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ।
ਹੂੰ
ਆ ਚੱਕ ਬਾਈ, ਪੂਛ ਚੱਕ ਕੇ ਖੜ ਜੂ ਕਰਮ ਵਾਲੀ, ਭਾਵੇਂ ਵਿਹੜੇ ਦੇ ਵਿਚਾਲੇ ਛੱਡ ਕੇ ਜਵਾਕ ਨੂੰ ਭਾਰੀ।
ਠੀਕ ਆ। ਤੋਰੀ ਮਾੜਾ ਜਿਹਾ ਗੇੜਾ ਕਢਾ ਦੀ।
ਹਾਂਜੀ ਬਾਈ,
ਤੇ ਜੇਰ ਜੂਰ ਦੀ?
ਉਹ ਚੀਜ਼ ਬੰਨੂਗਾ ਬਾਈ, ਅਗਲਾ ਬੇਚੈਨ ਹੋ ਕੇ ਆ ਜੇ, ਮੈਲਾ ਸਿੱਟੀ ਜਾਂਦੀ ਆ ਵੈੜ।
ਠੀਕ ਆ, ਠੀਕ ਆ।
ਹੂੰ
ਲਓ ਦੋਸਤੋ, ਇਹ ਵੀ ਸਾਹੀਵਾਲ ਗਰਮੀਆਂ ਦਾ ਤੋਹਫਾ, ਤੇ ਦੁੱਧ ਇਹਨਾਂ ਦਾ ਵੀ ਸੰਘਣਾ ਹੁੰਦਾ, ਨਾਲੇ ਕਹਿੰਦੇ ਗੁਣਾਕਾਰੀ ਹੁੰਦਾ ਸਾਹੀਵਾਲ ਚ ਪੱਖ ਚ।
ਉਹ ਖੜਾ ਬੱਚਾ ਵਿਖਾ ਦੇ ਬਾਈ, ਆ ਇੱਥੇ ਬਹਿ ਗਏ ਇਹਦੇ ਥੱਲੇ ਲੈ।
ਠੀਕ ਆ। ਲਓ ਦੋਸਤੋ, ਬੱਚਾ ਤੁਸੀਂ ਦੇਖ ਹੀ ਲਿਆ ਇੱਧਰਲੇ ਪਾਸੇ ਸਾਹਮਣੇ, ਤੇ ਬਾਈ ਇੱਥੇ ਤੁਹਾਨੂੰ ਦਿਖਾਤਾ ਬਾਈ ਨੇ।
ਨਹੀਂ ਐਵੇਂ ਦੀ ਗਾਂ ਬਾਈ ਮਿਲਦੀ ਨਹੀਂ। ਆ ਉੱਤੇ ਰੱਸਾ ਛੱਡਤਾ, ਆ ਫੇਰ ਬਹਿ ਜਾਂਦਾ ਲੈ, ਨਾ ਅੱਗੋਂ ਫੜੀ ਜਾਣਾ ਕੀਚੀ ਲੈ।
ਠੀਕ ਆ, ਸਹੀ ਆ। ਦੁੱਧ ਦਾ ਦਸ ਲੀਟਰ ਹੈ ਨਾ ਬਈ?
ਦਸ ਕਿਲੋ ਬਾਈ ਦੋਨੇ ਟਾਈਮ ਚਵਾ ਕੇ ਦਊਂਗਾ
ਠੀਕ ਆ। ਲਓ ਦੋਸਤੋ, ਦਸ ਲੀਟਰ ਬਾਈ ਦੱਸਦਾ ਵੀ ਦੋਨੇ ਟਾਈਮ ਆਪਾਂ ਚਵਾ ਕੇ ਦੇਵਾਂਗੇ, ਭਾਵੇਂ ਤੁਸੀਂ ਦੋ ਡੰਗ ਚੋਲੋ। ਬਾਕੀ ਚਾਰ ਹੀ ਥਣਾਂ, ਕੋਈ ਫੋੜ ਸੰਗ ਨਹੀਂ। ਮੁੱਲ ਆਪਾਂ ਬਾਈ ਨੂੰ ਪੁੱਛ ਲੈਂਦੇ ਆ ਵੀ ਮੁੱਲ ਇਹਦਾ ਕੀ ਰਹਿਣ ਵਾਲਾ। ਮੁੱਲ ਬਾਈ ਕੀ ਰਹਿਣ ਵਾਲਾ?
ਬਾਈ। ਮੁੱਲ ਮੰਨ ਕੇ ਚੱਲ ਜੇ ਤਾਂ ਆਪਾਂ ਵੱਧ ਕਰੀਏ ਵੈੜ ਨੇ ਤਾਂ ਤਾਂ ਵੀ ਵਿਕਣਾ।
ਹੂੰ
ਛੱਬੀ ਹਜ਼ਾਰ ਦੀ ਹਾਂ ਤੇ ਨਾ ਹੀ ਆ ਬਾਈ।
ਠੀਕ ਆ।
ਹਾਂਜੀ ਬਾਈ,
ਲਓ ਦੋਸਤੋ, ਮੁੱਲ ਬਾਈ ਦਾ ਜਿੰਨਾ ਮਰਜ਼ੀ ਕਰ ਲਓ, ਛੱਬੀ ਹਜ਼ਾਰ ਦੀ ਹਾਂ ਤੇ ਨਾ ਹੀ ਆ, ਤਾਜੀ ਸੂਈ।
ਕਿਉਂਕਿ ਬਈ ਇਹੋ ਜਿਹੀ ਸੀਲ ਠੰਡੀ ਸਾਹੀਵਾਲ ਗਾਂ ਮਿਲਦੀ ਵੀ ਨਹੀਂ, ਬੱਚੇ ਤੋਂ ਬਿਨਾਂ ਦਾ ਬੂਥੇ ਦੇ ਮਾਰ ਕੇ ਪਰੇ ਜਾਂਦੀ ਆ।
ਠੀਕ ਆ, ਠੀਕ ਆ, ਸਹੀ ਆ। ਦੋਸਤੋ ਤੁਹਾਨੂੰ ਇਹ ਵੀ ਪਤਾ ਵੀ ਸਾਹੀਵਾਲ ਹੋ ਗਈ, ਗੈਰ ਹੋ ਗਈ, ਜਿਹੜੀਆਂ ਦੇਸੀ ਨਸਲ ਚ ਆਉਂਦੀਆਂ ਤੇ ਇਹ ਬੱਚੇ ਦਾ ਜ਼ਿਆਦਾ ਕਰ ਦਿੰਦੀਆਂ ਹੁੰਦੀਆਂ, ਤੇ ਬਾਈ ਦੱਸਦਾ ਵੀ ਇਹ ਬੱਚੇ ਤੋਂ ਬਿਨਾਂ ਵੀ ਮਿਲਦੀ ਆ ਵਧੀਆ। ਤੇ ਬਾਕੀ ਨੰਬਰ ਥੱਲੇ ਸਕਰੀਨ ਤੇ ਚੱਲਦਾ ਰਹਿਣਾ। ਛੱਬੀ ਹਜ਼ਾਰ ਦੋਸਤੋ ਮੁੱਲ ਬਾਈ ਨੇ ਕਰਤਾ। ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਓ। ਗੁਰੀ ਡੇਅਰੀ ਫਾਰਮ ਤੋਂ ਵੀਡੀਓ ਬਣਾਈ ਹੈ। ਲਾਸਟ ਤੱਕ ਦੇਖਣ ਲਈ ਧੰਨਵਾਦ।